ਦੀਜੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਮਹਾਨ ਤਪ ਸਥਾਨ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਤਿਨਾਂ ਦੀ ਪਾਵਨ ਪਵਿੱਤਰ ਧਰਤੀ, ਜਿੱਥੇ ਸਤਿਗੁਰੂ ਜੀ ਨੇ ਆਪਣੀਆਂ ਬੇਅੰਤ ਬਖਸ਼ਿਸ਼ਾਂ ਰਹਿਮਤਾਂ ਵਰਤਾਈਆਂ ਹਨ, ਹਾਜ਼ਰੀ ਭਰ ਰਹੇ ਹੋ।
ਸੇਵਾ ਕਰਦੀਆਂ ਨੇ, ਮਹਾਰਾਜ ਜੀ ਦਾ ਪ੍ਰਚਾਰ ਹੁੰਦਾ ਹੈ, ਮਹਾਰਾਜ ਜੀ ਦੀ ਸੋਭਾ ਸੁਣਦੀਆਂ ਹਨ ਤੇ ਆਪਣੇ ਜੀਵਨ ਨੂੰ ਸਫਲ ਬਣਾਉਂਦੀਆਂ ਹੈ। ਗੁਰਬਾਣੀ ਕਹਿੰਦੀ ਹੈ ਕਿ ਉਹ ਧਰਤੀ ਪਵਿੱਤਰ ਹੋ ਜਾਂਦੀ ਹੈ, ਉਹ ਧਰਤੀ ਮਹਾਨ ਹੋ ਜਾਂਦੀ ਹੈ ਜਿੱਥੇ ਕੋਈ ਰਹਿਬਰ, ਜਿੱਥੇ ਕੋਈ ਗੁਰੂ ਸੰਤ ਮਹਾਂਪੁਰਖ ਆ ਕੇ ਬਹਿੰਦੇ ਹਨ। ਸੋ ਆਪ ਜੀ ਇਸ ਸਥਾਨ ਦੀਆਂ ਸੇਵਾਵਾਂ ਕਰਦੇ ਹੋ। ਜਿਸ ਤਰ੍ਹਾਂ ਅਸੀਂ ਇੱਥੇ ਆ ਕੇ ਜੋ ਇਮਾਰਤਾਂ ਦੇ ਕੰਮ ਚੱਲ ਰਹੇ ਨੇ, ਜੋ ਇੱਥੇ ਸੇਵਾ ਚੱਲ ਰਹੀ ਹੈ, ਉਹਦੇ ਵਿੱਚ ਆਪਾਂ ਤਿਲ ਫੁੱਲ ਪਾਉਂਦੇ ਹਾਂ, ਆਪਣਾ ਯੋਗਦਾਨ ਪਾਉਂਦੇ ਹਾਂ ਨਾ, ਉਹ ਮਹਾਰਾਜ ਜੀ ਸਾਨੂੰ ਦੁੱਗਣਾ ਚੌਗੁਣਾ ਕਰਕੇ ਵਾਪਸ ਕਰਦੇ ਹਨ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਦਰਸ਼ਨ ਹੋਏ ਤੇ ਹੁਣ ਮਨ ਦੇ ਵਿੱਚ ਚਾਅ ਪੈਦਾ ਹੁੰਦਾ ਹੈ। ਇੱਕੋ ਹੀ ਚਾਅ ਹੈ ਕਿ ਕਦੋਂ ਮੈਂ ਇਹਨਾਂ ਦੇ ਦਰਸ਼ਨ ਕਰਾਂ, ਕਦੋਂ ਮੈਂ ਇਹਨਾਂ ਦੇ ਬਚਨ ਸੁਣਾਂ। ਸਾਧ ਸੰਗਤ ਜੀ, ਮਨ ਵਿੱਚ ਹੋਵੇ ਤਾਂਘ ਪਿਆਰਾ ਮਿਲ ਸਕਦਾ। ਜੇ ਮਨ ਦੇ ਵਿੱਚ ਚਾਅ ਹੋਵੇ, ਮਨ ਦੇ ਵਿੱਚ ਤਾਂਘ ਹੋਵੇ ਨਾ, ਤਾਂ ਹੀ ਜਿਹੜੇ ਕੰਮ ਹੈ ਉਹ ਸਿਰੇ ਚੜ੍ਹਦੇ ਹਨ। ਜੇ ਸਾਡਾ ਧਿਆਨ ਕਿਸੇ ਹੋਰ ਪਾਸੇ ਹੋਵੇ, ਸਾਡਾ ਕੰਮ ਹੋਰ ਹੋਵੇ, ਤੇ ਉਹ ਕੰਮ ਸਫਲਾ ਨਹੀਂ ਹੁੰਦਾ। ਜਿਹੜਾ ਆਪਾਂ ਕੰਮ ਕਰਨਾ ਚਾਹੁੰਦੇ ਆ, ਉਹਦੇ ਵਿੱਚ ਜੇ ਸਾਡਾ ਧਿਆਨ ਹੋਵੇਗਾ ਨਾ, ਤਾਂ ਉਹ ਸਾਡਾ ਜਿਹੜਾ ਕੰਮ ਹੈ ਉਹ ਪੂਰਾ ਹੋਵੇਗਾ। ਤੇ ਅੱਜ ਧਿਆਨ ਧਰਦੀ ਹੈ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ। ਬੇਸ਼ੱਕ ਦੂਰ ਮੁਲਤਾਨ ਵਿਖੇ ਬੈਠੀ ਹੈ ਰੂਪਵਤੀ, ਪਰ ਧਿਆਨ ਕਾਸ਼ੀ ਦੇ ਵਿੱਚ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹੈ। ਤੇ ਹੁਣ ਉਹ ਰੂਪਵਤੀ ਆਪਣੇ ਪਿਤਾ ਜੀ ਨੂੰ ਦੱਸਦੀ ਹੈ, ਪਿਤਾ ਜੀ ਆਪ ਜੀ ਦਿਨ ਰਾਤ ਉਸ ਪਰਮਾਤਮਾ ਦਾ ਸਿਮਰਨ ਕਰਦੇ ਹੋ, ਭਜਨ ਕਰਦੇ ਹੋ, ਮੈਨੂੰ ਵੀ ਲਗਨ ਲੱਗੀ ਹੈ ਆਪ ਜੀ ਦੇ, ਜਦੋਂ ਆਪ ਜੀ ਸਿਮਰਨ ਕਰਦੇ ਹੋ ਨਾ, ਮੈਨੂੰ ਵੀ ਲਗਨ ਲੱਗੀ, ਮੈਂ ਵੀ ਪਰਮੇਸ਼ਰ ਦਾ ਸਿਮਰਨ ਕੀਤਾ ਤੇ ਅੱਜ ਇੱਕ ਅਨੋਖੀ ਖੇਡ ਵਰਤੀ, ਉਸ ਪਰਮੇਸ਼ਰ ਦੇ ਦਰਸ਼ਨ ਹੋਏ। ਪਿਤਾ ਸੁਣਦਾ, ਅੱਛਾ ਧੀਏ, ਪਰਮੇਸ਼ਰ ਦੇ ਦਰਸ਼ਨ ਹੋਏ? ਕਹਿੰਦੀ ਉਸ ਪਰਮੇਸ਼ਰ ਦੇ ਦਰਸ਼ਨ ਹੋਏ ਤੇ ਉਹਨੇ ਮੈਨੂੰ ਇੱਕੋ ਹੀ ਗੱਲ ਕਹੀ ਕਿ ਤੂੰ ਅਜੇ ਕੋਈ ਗੁਰੂ ਨਹੀਂ ਧਾਰਿਆ, ਤੂੰ ਪਹਿਲਾਂ ਗੁਰੂ ਧਾਰਨ ਕਰ ਲੈ। ਤੇ ਕਹਿੰਦੀ ਜਦੋਂ ਮੈਂ ਪਰਮੇਸ਼ਰ ਨੂੰ ਬੇਨਤੀ ਕੀਤੀ, ਮਹਾਰਾਜ ਕਿਹਨੂੰ ਮੈਂ ਆਪਣਾ ਗੁਰੂ ਧਾਰਾਂ? ਤੇ ਕਹਿੰਦੀ ਫਿਰ ਮੈਨੂੰ ਆਕਾਸ਼ ਦੇ ਵਿੱਚ ਦਰਸ਼ਨ ਹੋਏ। ਪਿਤਾ ਕਹਿੰਦਾ ਕਿਹਦੇ ਦਰਸ਼ਨ ਹੋ ਗਏ ਇਸ ਤਰ੍ਹਾਂ? ਕਹਿੰਦੀ ਮੈਨੂੰ ਦਰਸ਼ਨ ਹੋਏ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ। ਕਹਿੰਦਾ ਕਿੱਥੇ ਰਹਿੰਦੇ ਨੇ ਉਹ? ਪਿਤਾ ਆਖਦਾ, ਕਹਿੰਦਾ ਰੂਪਵਤੀ ਕਿੱਥੇ ਰਹਿੰਦੇ ਨੇ ਉਹ? ਤੇ ਰੂਪਵਤੀ ਕਹਿੰਦੀ ਉਹ ਕਾਸ਼ੀ ਦੇ ਵਿੱਚ ਵਾਸ ਕਰਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ, ਮੈਨੂੰ ਜੋੜੇ ਗੰਢਦੇ ਮਹਾਰਾਜ ਕਾਸ਼ੀ ਦੀ ਧਰਤੀ ਤੇ ਦੀਦਾਰ ਹੋਏ। ਤੇ ਪਿਤਾ ਕਹਿੰਦਾ ਕੋਈ ਗੱਲ ਨਹੀਂ, ਆਪਾਂ ਜਾਵਾਂਗੇ, ਮਹਾਰਾਜ ਜੀ ਦੇ ਦਰਸ਼ਨ ਕਰਾਂਗੇ। ਸਾਧ ਸੰਗਤ ਜੀ, ਸਮਾਂ ਬੀਤਦਾ ਗਿਆ, ਮਹਾਰਾਜ ਜੀ ਦੇ ਚਰਨਾਂ ਦੇ ਨਾਲ ਜਿਹੜੀ ਪ੍ਰੀਤ ਹੈ ਨਾ, ਉਹ ਰੂਪਵਤੀ ਦੀ ਵੱਧਦੀ ਜਾਂਦੀ ਹੈ। ਤੇ ਹੁਣ ਰੂਪਵਤੀ ਆਪਣੇ ਪਿਤਾ ਦੇ ਨਾਲ, ਸੰਗਤਾਂ ਦੇ ਨਾਲ ਉਹ ਮੁਲਤਾਨ ਤੋਂ ਚੱਲਦੇ ਨੇ, ਕਾਸ਼ੀ ਵਿਖੇ ਪਹੁੰਚਦੇ ਨੇ। ਆਪ ਜੀ ਨੇ ਬਾਬਾ ਸੁਰਜੀਤ ਸਿੰਘ ਪਾਸੋਂ ਸੁਣਿਆ ਨਾ, ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ ਬਾਰੇ, ਉਹ ਵੀ ਗਏ ਸੀ। ਇਸੇ ਤਰ੍ਹਾਂ ਰੂਪਵਤੀ ਵੀ ਜਾਂਦੀ ਹੈ ਆਪਣੇ ਪਿਤਾ ਦੇ ਨਾਲ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ।
ਚਲਦੇ ਚਲਦੇ ਪੈਂਡਾ ਤੈਅ ਕਰਦੇ ਕਰਦੇ ਉਸ ਪਰਮਾਤਮਾ ਨੂੰ ਯਾਦ ਕਰਦੇ ਕਰਦੇ ਅੱਜ ਕਾਛੀ ਦੀ ਧਰਤੀ ਤੇ ਪਹੁੰਚਦੇ ਨੇ। ਕਾਛੀ ਦੀ ਧਰਤੀ ਤੇ ਪਹੁੰਚ ਕੇ ਸਤਿਗੁਰੂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਦੇ ਨੇ। ਮਹਾਰਾਜ ਕੀ ਕਰਦੇ ਨੇ? ਮਹਾਰਾਜ ਜੀ ਆਪਣੀ ਝੌਂਪੜੀ ਦੇ ਵਿੱਚ, ਝੁੰਗੀ ਦੇ ਵਿੱਚ ਬੈਠੇ ਹੋਏ ਹਨ ਤੇ ਮਹਾਰਾਜ ਜੀ ਦਸਾਂ ਨੋਹਾਂ ਦੀ ਕਿਰਤ ਕਰਦੇ ਹਨ, ਜੋੜੇ ਗੰਢਦੇ ਹਨ ਤੇ ਉੱਥੇ ਅਨੇਕਾਂ ਸੰਗਤਾਂ ਆਉਂਦੀਆਂ ਸਨ। ਜਿਹੜਾ ਉਹਨਾਂ ਦੇ ਕੋਲ ਜੋੜਾ ਗੰਢਣ ਵਾਸਤੇ ਦੇ ਜਾਂਦਾ ਸੀ, ਆ ਜਾਂਦਾ ਸੀ ਨਾ, ਉਹਨੂੰ ਉਹ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਪਰਮੇਸ਼ਰ ਦੇ ਨਾਲ ਜੋੜ ਦਿੰਦੇ ਸਨ। ਰੂਪਵਤੀ ਸਾਰਾ ਪਰਿਵਾਰ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਪਹੁੰਚਦਾ ਹੈ। ਪਹੁੰਚ ਕੇ ਹੁਣ ਕੀ ਕਰਦਾ ਹੈ? ਮਹਾਰਾਜ ਜੀ ਦੀ ਗੁਰਬਾਣੀ ਸੁਣ ਸੁਣਦਾ ਹੈ, ਸਰਵਣ ਕਰਦਾ ਹੈ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੀ ਹੈ ਰੂਪਵਤੀ ਕਿ ਮਹਾਰਾਜ ਜੀ, ਜੀਵਨ ਦਾ ਇੱਕੋ ਹੀ ਮਨੋਰਥ ਹੈ, ਜੀਵਨ ਦਾ ਇੱਕੋ ਹੀ ਲਕਸ਼ ਹੈ ਮਹਾਰਾਜ, ਬਸ ਕਿਰਪਾ ਕਰਕੇ ਆਪਣਾ ਨਾਮ ਦੇ ਦਿਓ, ਮੈਂ ਆਪ ਜੀ ਦਾ ਨਾਮ ਜਪਦੀ ਰਵਾਂ, ਆਪ ਜੀ ਦੇ ਚਰਨਾਂ ਦੇ ਵਿੱਚ ਜੁੜੀ ਰਵਾਂ। ਮਹਾਰਾਜ ਕਹਿੰਦੇ, ਧੀਏ, ਤੇਰੇ ਜੀਵਨ ਦਾ ਜਿਹੜਾ ਮਨੋਰਥ ਹੈ ਉਹ ਪੂਰਾ ਹੋਵੇਗਾ। ਤੇ ਹੁਣ ਹੋਇਆ ਕਿ ਮਹਾਰਾਜ ਜੀ ਨੇ ਸਤਨਾਮ ਸੋਹੰਗ ਦਾ ਜਾਪ ਜਪਣ ਵਾਸਤੇ ਦੇ ਦਿੱਤਾ। ਮਹਾਰਾਜ ਕਹਿੰਦੇ, ਇਹਦੀ ਕਮਾਈ ਕਰ, ਇਹਨੂੰ ਜਪਣਾ ਕਰ। ਮਹਾਰਾਜ ਜੀ ਨੇ ਨਾਮ ਦਿੱਤਾ ਰੂਪਵਤੀ ਨੂੰ ਤੇ ਮਹਾਰਾਜ ਕਹਿੰਦੇ, ਜਾ ਕੇ ਇਹਦੀ ਕਮਾਈ ਕਰ, ਮਹਾਰਾਜ ਆਪੇ ਬਖਸ਼ਿਸ਼ ਪਾਣਗੇ। ਤੇ ਰੂਪਵਤੀ ਉੱਥੋਂ ਚੱਲਦੀ ਆ ਆਪਣੇ ਪਰਿਵਾਰ ਦੇ ਨਾਲ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ ਲੈ ਕੇ ਮੁਲਤਾਨ ਦੀ ਧਰਤੀ ਤੇ ਪਹੁੰਚ ਜਾਂਦੀ ਹੈ। ਮੁਲਤਾਨ ਦੀ ਧਰਤੀ ਤੇ ਆਂਦੀ ਹੈ, ਮਹਾਰਾਜ ਜੀ ਨੇ ਜਿਹੜਾ ਨਾਮ ਦਿੱਤਾ ਸੀ ਨਾ, ਉਹਦਾ ਵਰਣਨ ਕਰਦੀ ਹੈ, ਉਹਨੂੰ ਜਪਦੀ ਹੈ। ਕੁਝ ਦਿਨ ਕੁਝ ਸਾਲ ਬੀਤਦੇ ਨੇ, ਐਨਾ ਮਨ ਬੈਰਾਗ ਹੋ ਜਾਂਦਾ ਹੈ। ਮੇਰਾ ਮਨ ਲੋਚੈ ਗੁਰਦਰਸ਼ਨ ਤਾਈ, ਬਿਲਪ ਕਰੇ ਚਾਤਰਕ ਕੀ ਨਿਆਈ, ਤ੍ਰਿਖਾ ਨਾ ਉਤਰੈ ਸ਼ਾਂਤ ਨਾ ਆਵੈ ਬਿਨ ਦਰਸ਼ਨ ਸੰਤ ਪਿਆਰੇ ਜੀ। ਸਾਧ ਸੰਗਤ ਜੀ, ਜੇ ਜੀਵਨ ਦਾ ਤੁਸੀਂ ਆਧਾਰ ਲੈਣਾ ਹੈ ਨਾ, ਜੀਵਨ ਦੇ ਵਿੱਚ ਕੋਈ ਸੱਚਾਈ ਪ੍ਰਾਪਤ ਕਰਨੀ ਹੈ ਨਾ, ਤੇ ਸੰਤਾਂ ਦੀ ਸੰਗਤ ਕਰਨੀ ਪੈਂਦੀ ਹੈ। ਤੇ ਹੁਣ ਹੋਇਆ ਕਿ ਰੂਪਵਤੀ ਦੇ ਮਨ ਦੇ ਵਿੱਚ ਮਹਾਰਾਜ ਜੀ ਦੇ ਦਰਸ਼ਨਾਂ ਦੀ ਤਾਂਘ ਫੇਰ ਆਂਦੀ ਹੈ।
ਤੇ ਫੇਰ ਰੂਪਵਤੀ ਕਾਛੀ ਵਿੱਚ ਜਾਂਦੀ ਹੈ, ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੀ ਹੈ ਤੇ ਮਹਾਰਾਜ ਬਖਸ਼ਿਸ਼ ਕਰਦੇ ਨੇ। ਤੇ ਮਹਾਰਾਜ ਜੀ ਦੇ ਨਾਲ ਬਚਨ ਕਰਦੀ ਹੈ ਰੂਪਵਤੀ, ਕਹਿੰਦੀ ਮਹਾਰਾਜ ਮੇਰੇ ਮਨ ਦੀ ਤਾਂਘ ਹੈ, ਮੇਰੇ ਮਨ ਦੀ ਇੱਛਾ ਹੈ ਕਿ ਅਸੀਂ ਇੱਕ ਭੰਡਾਰਾ ਕਰੀਏ, ਜੇ ਆਪ ਜੀ ਦੀ ਆਗਿਆ ਹੋਵੇ। ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ ਇੱਛਾ ਤੇਰੀ ਬਹੁਤ ਸੋਹਣੀ ਹੈ, ਲੰਗਰ ਲਾਣਾ, ਭੰਡਾਰਾ ਕਰਨਾ ਹੈ ਨਾ, ਉਵੇਂ ਆਪਣੇ ਘਰੇ ਜਾ ਕੇ ਭਾਈ ਲੰਗਰ ਦੀ ਸੇਵਾ ਕਰਿਓ। ਤੇ ਮਹਾਰਾਜ ਜੀ ਨੇ ਇਹ ਵੀ ਨਾਲ ਕਹਿ ਦਿੱਤਾ ਕਿ ਆਪਣੇ ਨਗਰ ਦੇ ਵਿੱਚ ਜਾ ਕੇ ਉੱਥੇ ਜਿੰਨੇ ਵੀ ਮਹਾਪੁਰਖ ਸਾਧੂ ਸੰਤ ਹਨ ਨਾ, ਗੁਰੂ ਦੇ ਪਿਆਰੇ ਹਨ ਨਾ, ਉਹਨਾਂ ਨੂੰ ਪਿਆਰ ਦੇ ਨਾਲ ਨਾ ਲੰਗਰ ਤਿਆਰ ਕਰਕੇ ਛਕਾਈ। ਤੇ ਲੰਗਰ ਉਨਾ ਹੀ ਬਣਾਉਣਾ, ਥੋੜਾ ਥੋੜਾ ਬਣਾਉਣਾ ਤੇ ਸਾਰੇ ਸਾਧੂਆਂ ਸੰਤਾਂ ਨੂੰ ਸੱਦ ਕੇ ਲੰਗਰ ਦੀ ਸੇਵਾ ਕਰਨੀ ਹੈ। ਤੇ ਰੂਪਵਤੀ ਮਹਾਰਾਜ ਅੱਗੇ ਅਰਦਾਸਾਂ ਕਰਦੀ, ਮਹਾਰਾਜ ਆਪ ਆਪ ਜੀ ਆਓਗੇ, ਆਪ ਜੀ ਵੀ ਮਹਾਰਾਜ ਹਾਜ਼ਰ ਹੋਇਓ। ਮਹਾਰਾਜ ਕਹਿੰਦੇ ਅਸੀਂ ਤਾਂ ਸਦਾ ਹੀ ਤੁਹਾਡੇ ਨਾਲ ਆ, ਜਦੋਂ ਵੀ ਯਾਦ ਕਰੋਗੇ ਅਸੀਂ ਤੁਹਾਡੇ ਨਾਲ ਆ। ਤੇ ਕਹਿੰਦੇ ਆਗਿਆ ਲੈ ਕੇ ਰੂਪਵਤੀ ਉਹਦਾ ਸਾਰਾ ਪਰਿਵਾਰ ਪਿਤਾ ਜੀ ਆਪਣੇ ਘਰ ਆਂਦੇ ਨੇ ਮੁਲਤਾਨ ਵਿਖੇ। ਤੇ ਹੁਣ ਰੂਪਵਤੀ ਉਹ ਮਹਾਰਾਜ ਜੀ ਵਾਸਤੇ, ਸੰਗਤਾਂ ਵਾਸਤੇ ਲੰਗਰ ਤਿਆਰ ਕਰਦੇ ਜਿਸ ਤਰ੍ਹਾਂ ਮਹਾਰਾਜ ਜੀ ਨੇ ਕਿਹਾ ਸੀ। ਉਸ ਤੋਂ ਪਹਿਲਾਂ ਰੂਪਵਤੀ ਆਪਣੇ ਪਿਤਾ ਨੂੰ ਕਹਿੰਦੀ ਹੈ, ਪਿਤਾ ਜੀ ਜਿੰਨੇ ਵੀ ਇਲਾਕੇ ਦੇ ਵਿੱਚ ਸੰਤ ਮਹਾਪੁਰਖ ਹਨ ਉਹਨਾਂ ਨੂੰ ਆਖੋ ਕਿ ਸਾਡੇ ਘਰੇ ਬ੍ਰਹਮ ਭੋਜ ਹੈ, ਲੰਗਰ ਹੈ, ਆਪ ਜੀ ਸਾਰਿਆਂ ਨੇ ਆਉਣਾ। ਤੇ ਹੁਣ ਪਿਤਾ ਕਹਿੰਦਾ ਰੂਪਵਤੀ ਲੰਗਰ ਦਾ ਕੰਮ ਤਾਂ ਅਸੀਂ ਸ਼ੁਰੂ ਕਰ ਲਿਆ, ਪਰ ਇੱਥੇ ਇਲਾਕੇ ਦੇ ਵਿੱਚ ਬਾਬਾ ਗੋਰਖਨਾਥ ਜੀ ਆਏ ਹੋਏ ਹਨ। ਗੋਰਖਨਾਥ ਜੀ ਆਏ ਹੋਏ ਹਨ, ਜੇ ਆਪਾਂ ਉਹਨਾਂ ਨੂੰ ਨਹੀਂ ਬੁਲਾਇਆ ਨਾ ਤੇ ਉਹਨਾਂ ਨੇ ਗੁੱਸੇ ਹੋ ਜਾਣਾ, ਬੜੀ ਕਰਨੀ ਵਾਲਾ ਸਾਧੂ ਹੈ। ਤੇ ਰੂਪਵਤੀ ਕਹਿੰਦੀ ਕੋਈ ਗੱਲ ਨਹੀਂ, ਜਿੱਥੇ ਬਾਕੀਆਂ ਨੂੰ ਬੁਲਾਣਾ ਉੱਥੇ ਗੋਰਖਨਾਥ ਮਹਾਰਾਜ ਜੀ ਨੂੰ ਵੀ ਬੁਲਾ ਲਓ। ਤੇ ਕਹਿੰਦੇ ਨੇ ਹੁਣ ਹੋਇਆ ਕੀ, ਪਿਤਾ ਜੀ ਕਹਿੰਦੇ ਰੂਪਵਤੀ ਜਿਹੜਾ ਗੋਰਖਨਾਥ ਹੈ ਨਾ, ਉਹ ਤਾਂ ਰਾਜਿਆਂ ਮਹਾਰਾਜਿਆਂ ਤੋਂ ਵੀ ਨਹੀਂ ਰੱਜਿਆ, ਉਹਦੇ ਚੇਲੇ ਹੀ ਨਹੀਂ ਰੱਜਦੇ। ਤੇ ਮਹਾਰਾਜ ਜੀ ਨੇ ਕਿਹਾ ਥੋੜਾ ਜਿਹਾ ਲੰਗਰ ਬਣਾ ਕੇ ਛਕਾ ਦਿਓ ਸਾਧੂਆਂ ਨੂੰ। ਤੇ ਰੂਪਵਤੀ ਕਹਿੰਦੀ ਪਿਤਾ ਜੀ ਜਾਂ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਮੰਨ ਲਓ ਜਾਂ ਤੇ ਗੋਰਖਨਾਥ ਨੂੰ ਮੰਨ ਲਓ। ਤੇ ਪਿਤਾ ਕਹਿੰਦਾ ਮੰਨਦਾ ਤਾਂ ਮੈਂ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਹੀ ਐ। ਤੇ ਫਿਰ ਰੂਪਵਤੀ ਕਹਿੰਦੀ ਜੇ ਸਤਿਗੁਰੂ ਰਵਿਦਾਸ ਜੀ ਨੂੰ ਮੰਨਦੇ ਹੋ ਨਾ ਪਿਤਾ ਜੀ, ਤੇ ਮਹਾਰਾਜ ਜੀ ਦਾ ਬਚਨ ਵੀ ਮੰਨੀਏ। ਹੁਣ ਸਾਧ ਸੰਗਤ ਜੀ ਸਮਾਂ ਬਹੁਤ ਹੋ ਰਿਹਾ, ਥੋੜਾ ਸਮਾਂ ਜਲਦੀ ਮੈਂ ਸਮਾਪਤੀ ਕਰ ਦੇਣੀ, ਕਿਉਂਕਿ ਬਾਬਾ ਸੁਰਜੀਤ ਸਿੰਘ ਜੀ ਉਹਨਾਂ ਨੇ ਫੇਰ ਹਾਜ਼ਰੀ ਭਰਨੀ ਹੈ। ਸਾਰੀਆਂ ਸੰਗਤਾਂ ਨੇ ਲਾਹਾ ਲੈਣਾ ਹੈ, ਕਿਸੇ ਪ੍ਰਕਾਰ ਦਾ ਰੋਲਾ ਨਾ ਆਵੇ। ਸੰਗਤ ਜੀ ਦਰਸ਼ਨ ਕਰਕੇ, ਮੱਥਾ ਟੇਕ ਕੇ, ਕਾਰ ਸੇਵਾ ਕਰਕੇ, ਜੋ ਵੀ ਤੁਸੀਂ ਸੇਵਾ ਕਰਨੀ ਹੈ ਉਹ ਕਰਕੇ ਬੈਠ ਕੇ ਥੋੜਾ ਸਮਾਂ ਸੁਣ ਲਓ। ਐਡੀ ਦੂਰ ਤੋਂ ਆਏ ਹੋ, ਜੇ ਬਿਨਾਂ ਮਹਾਰਾਜ ਜੀ ਦੀ ਬਾਣੀ ਸੁਣੇ ਚਲੇ ਗਏ। ਹੁਣ ਸਾਧ ਸੰਗਤ ਜੀ ਮੁਲਤਾਨ ਤੋਂ ਕਾਛੀ ਪੁੱਜੀ ਸੀ ਰੂਪਵਤੀ। ਮੈਂ ਇੱਥੇ ਪੁੱਛਿਆ ਨਾ, ਕੋਈ ਕਹਿੰਦਾ ਅਸੀਂ ਕਰਨਾਲ ਤੋਂ ਆਏ ਆ, ਕੋਈ ਕਿਤੇ ਤੋਂ ਆਇਆ, ਕੋਈ ਕਿਤੇ ਦੂਰ ਦੂਰ ਤੋਂ ਸੰਗਤ ਆਈ ਹੈ ਨਾ। ਥੋੜਾ ਸਮਾਂ ਬੈਠੋ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ, ਕਿਤੇ ਸਾਡਾ ਵੀ ਜੀਵਨ ਸਫਲਾ ਹੋ ਜਾਵੇ। ਸੁਣ ਲਓ ਥੋੜੀ ਟਾਈਮ, ਕਿਉਂਕਿ ਇਹ ਜਿਹੜਾ ਸਮਾਂ ਹੈ ਨਾ ਅਗਲੇ ਐਤਵਾਰ ਤੱਕ ਚਲਿਆ ਜਾਣਾ ਹੈ। ਤੇ ਹੁਣ ਹੋਇਆ ਕੀ, ਮੈਂ ਆਪਣੀ ਸਾਖੀ ਨੂੰ ਆਪਣੇ ਨੇੜੇ ਲੈ ਕੇ ਜਾਵਾਂ। ਤੇ ਕਹਿੰਦੇ ਨੇ ਹੁਣ ਬਾਬਾ ਗੋਰਖਨਾਥ ਜੀ ਉਹਨਾਂ ਨੂੰ ਵੀ ਸੱਦਾ ਦੇ ਦਿੱਤਾ। ਲੰਗਰ ਪ੍ਰਸ਼ਾਦਾ ਤਿਆਰ ਹੋ ਗਿਆ। ਜਿਸ ਤਰ੍ਹਾਂ ਮਹਾਰਾਜ ਜੀ ਨੇ ਕਿਹਾ ਸੀ ਕਿ ਥੋੜੇ ਥੋੜੇ ਪਤੀਲਿਆਂ ਦੇ ਵਿੱਚ ਲੰਗਰ ਤਿਆਰ ਕਰਨਾ ਹੈ, ਅਰਦਾਸ ਬੇਨਤੀ ਕਰਨੀ ਹੈ, ਉੱਪਰ ਚਾਦਰ ਦੇ ਦੇਣੀ ਹੈ, ਤੇ ਫੇਰ ਜਿਹੜਾ ਲੰਗਰ ਸੰਗਤਾਂ ਵਿੱਚ ਮਹਾਪੁਰਖਾਂ ਦੇ ਵਿੱਚ ਵਰਤਾਣਾ ਹੈ। ਇਸੇ ਤਰ੍ਹਾਂ ਹੋਇਆ, ਲੰਗਰ ਤਿਆਰ ਹੋਇਆ, ਲੰਗਰ ਦੇ ਉੱਪਰ ਚਾਦਰ ਦਿੱਤੀ ਗਈ, ਅਰਦਾਸ ਬੇਨਤੀ ਹੋਈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ। ਤੇ ਸਾਧ ਸੰਗਤ ਜੀ ਲੰਗਰ ਛਕਣ ਵਾਸਤੇ ਸਾਧੂ ਆਏ ਤੇ ਗੋਰਖਨਾਥ ਜੀ ਉਹ ਆਪਣੇ ਚੇਲਿਆਂ ਦੇ ਨਾਲ ਆਏ। ਤੇ ਆ ਕੇ ਉਹ ਰੂਪਵਤੀ ਦੇ ਪਿਤਾ ਜੀ ਨੂੰ ਕਹਿੰਦੇ ਨੇ, ਕਹਿੰਦੇ ਮੈਨੂੰ ਤਾਂ ਰਾਜੇ ਮਹਾਰਾਜੇ ਨਹੀਂ ਰਜਾ ਸਕੇ, ਤੂੰ ਕੀ ਰਜਾਵੇਂਗਾ? ਮਾਣ ਕਰਦਾ ਸਾਧ ਸੰਗਤ ਜੀ। ਜਿਹੜਾ ਮਾਣ ਹੁੰਦਾ ਨਾ, ਮਾਨ ਮੁਨੀ ਮੁਨ ਵਰਗਲੇ, ਮਾਨ ਸਭੈ ਕੋ ਖਾਏ। ਮਾਣ ਆਪਾਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਤੇ ਕਰਨਾ ਹੈ।
ਆਪਣੇ ਆਪ ਤੇ ਕੀਤਾ ਮਾਣ ਜਿਹੜਾ ਉਹ ਡੋਬ ਦਿੰਦਾ ਏ, ਗੁਰੂ ਤੇ ਕੀਤਾ ਮਾਣ ਉਹ ਤਾਰ ਦਿੰਦਾ ਏ। ਤੇ ਹੁਣ ਮਾਣ ਕੀਤਾ ਗੁਰੂ ਰਵਿਦਾਸ ਮਹਾਰਾਜ ਤੇ, ਤੇ ਉਧਰ ਉਹ ਆਪਣੇ ਤੇ ਮਾਣ ਕਰਦਾ ਏ ਗੋਰਖਨਾਥ। ਪਤਾ ਨਹੀਂ ਕਿ ਇਹਨਾਂ ਨੇ ਕਿਹਨੂੰ ਗੁਰੂ ਬਣਾਇਆ ਏ, ਪਤਾ ਲੱਗਣਾ ਅੱਗੇ। ਹੁਣ ਸਾਧ ਸੰਗਤ ਜੀ ਬੈਠ ਜਾਂਦਾ ਹੈ ਲੰਗਰ ਦੇ ਵਿੱਚ, ਲੰਗਰ ਵਰਤਾਵਾ ਸ਼ੁਰੂ ਹੁੰਦਾ ਹੈ, ਇੱਕ ਇੱਕ ਕੜਛੀ ਪਾਉਂਦੇ ਸਾਰਿਆਂ ਨੂੰ। ਹੁਣ ਗੋਰਖਨਾਥ ਜਦੋਂ ਉਹ ਚੱਖਦਾ ਹੈ, ਲੰਗਰ ਖਾਂਦਾ ਹੈ ਨਾ, ਤੇ ਉਹ ਰੱਜ ਜਾਂਦਾ ਇੱਕੋ ਕੜਛੀ ਦੇ ਨਾਲ। ਆਲੇ ਦੁਆਲੇ ਵੇਖਦਾ, ਕਹਿੰਦਾ ਅੱਜ ਤੱਕ ਤੇ ਮੈਂ ਰੱਜਿਆ ਨਹੀਂ, ਇਹ ਕੀ ਹੋਇਆ? ਰੂਪਵਤੀ ਦੇ ਪਿਤਾ ਜੀ ਨੂੰ ਬੁਲਾਉਂਦਾ ਹੈ, ਕਹਿੰਦਾ ਅੱਛਾ ਫਿਰ ਐਦਾਂ ਕਰੋ, ਆਪਣੀ ਧੀ ਰੂਪਵਤੀ ਨੂੰ ਬੁਲਾਓ। ਰੂਪਵਤੀ ਆਂਦੀ ਹੈ, ਮਹਾਰਾਜ ਕੀ ਹੋਇਆ, ਲੰਗਰ ਸਵਾਦ ਨਹੀਂ ਬਣਿਆ? ਕਹਿੰਦਾ ਨਹੀਂ, ਲੰਗਰ ਬਹੁਤ ਵਧੀਆ ਬਣਿਆ, ਸਾਡੀ ਸੰਤੁਸ਼ਟੀ ਹੋ ਗਈ ਹੈ, ਅਸੀਂ ਰੱਜ ਗਏ, ਪਰ ਆ ਸਾਡੀ ਚਿੱਪੀ ਹੈ, ਇਹਦੇ ਵਿੱਚ ਦੁੱਧ ਪਾਣਾ, ਦੁੱਧ ਦੇ ਨਾਲ ਭਰਨੀ ਹੈ। ਹੁਣ ਸਾਧ ਸਾਧ ਜੀ ਇੱਕ ਕੜਛੀ ਖਾ ਕੇ ਰੱਜ ਗਿਆ, ਦੂਜਾ ਪਰਚਾ ਪਾਇਆ ਕਿ ਇਸ ਤਰ੍ਹਾਂ ਦੇਖਦਾ ਇਹਨਾਂ ਨੂੰ, ਚਿੱਪੀ ਅੱਗੇ ਰੱਖ ਦਿੱਤੀ, ਕਹਿੰਦਾ ਇਹ ਮੇਰੀ ਚਿੱਪੀ ਭਰ ਦਿਓ ਦੁੱਧ ਦੇ ਨਾਲ। ਤੇ ਹੁਣ ਰੂਪਵਤੀ ਜਾਂਦੀ ਹੈ, ਅੰਦਰੋਂ ਗੜਬੀ ਇੱਕ ਦੁੱਧ ਦੀ ਲੈ ਕੇ ਆਂਦੀ ਹੈ। ਤੇ ਗੋਰਖਨਾਥ ਫੇਰ ਮਾਣ ਦੇ ਨਾਲ ਕਹਿੰਦਾ ਹੈ, ਕਿਉਂਕਿ ਉਹ ਜਿਹੜੀ ਚਿੱਪੀ ਸੀ ਨਾ, ਉਹਦੇ ਵਿੱਚ ਬਲਟੋਹਾਂ ਦੇ ਬਲਟੋਹ, ਡਰੰਮਾਂ ਦੇ ਡਰਮ ਪੈ ਜਾਂਦੇ ਸੀ, ਉਹ ਭਰਦੀ ਨਹੀਂ ਸੀ ਕਦੀ। ਜਿੰਨਾ ਮਰਜ਼ੀ ਦੁੱਧ ਪਾ ਦਿਓ, ਜਿੰਨਾ ਰਾਸ਼ਨ ਪਾ ਦਿਓ, ਉਹ ਨਹੀਂ ਭਰਦੀ ਸੀ ਉਹਦੀ। ਤੇ ਉਹ ਹੱਸਦਾ ਕਹਿੰਦਾ, ਇਹ ਗੜਬੀ ਦੇ ਨਾਲ ਕੀ ਬਣਨਾ, ਇਹਦੇ ਨਾਲ ਨਹੀਂ ਭਰਨੀ ਇਹ, ਹੋਰ ਲੈ ਕੇ ਆਓ। ਰੂਪਵਤੀ ਕਹਿੰਦੀ, ਮਹਾਰਾਜ ਜੀ ਪਹਿਲਾਂ ਇਹ ਤਾਂ ਪਵਾ ਲਓ। ਗੜਬੀ ਦੁੱਧ ਦੀ ਲੈ ਕੇ ਆਂਦੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਦਾ ਧਿਆਨ ਧਰਦੀ ਹੈ। ਤੇ ਹੁਣ ਜੋ ਹੋਇਆ ਨਾ, ਉਹ ਗੋਰਖਨਾਥ ਦੇ ਚੇਲਿਆਂ ਦੀਆਂ ਵੀ ਅੱਖਾਂ ਅੱਡੀਆਂ ਰਹਿ ਗਈਆਂ ਵੇਖ ਕੇ। ਕੀ ਹੋਇਆ? ਬਖਸ਼ਿਸ਼ ਹੋਈ ਮਹਾਰਾਜ ਜੀ ਦੀ। ਉਹ ਜਿਹੜੀ ਛੋਟੀ ਜਿਹੀ ਗੜਬੀ ਲੈ ਕੇ ਆਈ ਸੀ ਨਾ ਦੁੱਧ ਦੀ ਰੂਪਵਤੀ, ਉਹ ਕਮੰਡਲ ਦੇ ਵਿੱਚ ਪਾਉਂਦੀ ਹੈ। ਦੁੱਧ ਕਮੰਡਲ ਦੇ ਵਿੱਚ ਪੈਂਦਾ ਹੈ, ਇੱਕ ਮਿੰਟ ਵੀ ਨਹੀਂ ਲੱਗਦਾ, ਕਮੰਡਲ ਭਰ ਜਾਂਦਾ ਹੈ। ਗੜਬੀ ਦੇ ਵਿੱਚ ਦੁੱਧ ਬਚ ਜਾਂਦਾ ਹੈ।
ਜਦੋਂ ਇਹ ਕੋਤਕ ਉਹ ਗੋਰਖਨਾਥ ਵੇਖਦਾ ਨਾ, ਮੱਥੇ ਤੇ ਹੱਥ ਮਾਰਦਾ ਤੇ ਹੱਥ ਜੋੜਦਾ, ਕਹਿੰਦਾ ਐ ਬੱਚੀਏ, ਤੂੰ ਕਿਹਨੂੰ ਆਪਣਾ ਗੁਰੂ ਬਣਾ ਕੇ ਆਈ? ਜਿਹਨੂੰ ਤੈਂ ਆਪਣਾ ਗੁਰੂ ਬਣਾਇਆ ਹੈ ਨਾ, ਉਹ ਪੂਰਾ ਹੈ। ਤੇ ਸਾਧ ਸੰਗਤ ਜੀ, ਜਦੋਂ ਗੋਰਖਨਾਥ ਹੱਥ ਜੋੜਦਾ ਪੁੱਛਦਾ ਹੈ, ਤੇ ਫਿਰ ਰੂਪਵਤੀ ਕਹਿੰਦੀ, ਮਹਾਰਾਜ ਉਹ ਤਾਂ ਕਾਸ਼ੀ ਦੇ ਵਿੱਚ ਰਹਿੰਦੇ ਨੇ। ਤੇ ਕਹਿੰਦੇ ਉਹ ਤਾਂ ਕਾਸ਼ੀ ਦੇ ਵਿੱਚ ਵੱਸਦੇ ਨੇ। ਕਹਿੰਦੇ ਕੌਣ ਹੈ? ਕਹਿੰਦੇ ਜੀ ਉਹ ਤਾਂ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਨੇ। ਅੱਛਾ, ਕਹਿੰਦੇ ਉਹ ਕੀ ਕਰਦੇ ਨੇ? ਕਹਿੰਦੇ ਉਹ ਕੀ ਕਰਦੇ ਨੇ? ਤੇ ਰੂਪਵਤੀ ਕਹਿੰਦੀ ਉਹ ਤਾਂ ਜੋੜੇ ਗੰਢਦੇ ਨੇ ਤੇ ਉਹ ਪਰਮੇਸ਼ਰ ਨਾਲ ਗੰਢ ਦਿੰਦੇ ਨੇ। ਜਿਹੜਾ ਉਹਨਾਂ ਦੇ ਕੋਲ ਜਾਂਦਾ ਹੈ ਨਾ, ਉਹ ਪਰਮਾਤਮਾ ਦੇ ਨਾਲ ਗੰਢ ਦਿੰਦੇ ਨੇ। ਤੇ ਅੱਜ ਗੋਰਖਨਾਥ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਸੋਭਾ ਸੁਣਦਾ ਹੈ ਨਾ ਰੂਪਵਤੀ ਤੋਂ, ਤੇ ਫਿਰ ਉਹ ਵੀ ਹੱਥ ਜੋੜ ਕੇ ਉੱਥੋਂ ਹੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਕਰਦਾ ਹੈ। ਉਹਨੂੰ ਬੜਾ ਮਾਣ ਸੀ, ਉਹਦਾ ਮਾਣ ਕੱਢਿਆ ਤੇ ਹੁਣ ਰੂਪਵਤੀ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਕਰਦੀ ਹੈ ਕਿ ਮਹਾਰਾਜ, ਜਿੱਥੇ ਤੂੰ ਸਾਡੇ ਤੇ ਬਖਸ਼ਿਸ਼ ਕੀਤੀ ਹੈ ਨਾ, ਉੱਥੇ ਇਹਨਾਂ ਸਾਰੀਆਂ ਮੁਲਤਾਨ ਦੀਆਂ ਸੰਗਤਾਂ ਦੇ ਉਹਨਾਂ ਤੇ ਵੀ ਕਿਰਪਾ ਕਰ। ਜਿੱਥੇ ਆਪ ਜੀ ਬਾਕੀਆਂ ਨੂੰ ਜੋੜਦੇ ਹੋ, ਉੱਥੇ ਸਾਨੂੰ ਵੀ ਆਪਣੇ ਨਾਮ ਦੇ ਨਾਲ, ਆਪਣੀ ਬਾਣੀ ਦੇ ਨਾਲ ਜੋੜਿਆ ਕਰੋ। ਤੇ ਹੁਣ ਉਹ ਰੂਪਵਤੀ ਮਹਾਰਾਜ ਜੀ ਨੂੰ ਦੱਸਦੀ ਹੈ ਕਿ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਕਾਂਚੀ ਦੇ ਵਿੱਚ ਵਸਦੇ ਨੇ, ਕਾਛੀ ਦੇ ਵਿੱਚ ਵਸਦੇ ਨੇ। ਆਓ ਇੱਕ ਧਾਰਨਾ ਪੜ੍ਹ ਕੇ ਆਪਾਂ ਜਿਹੜੀ ਹੈ ਸਮਾਪਤੀ ਕਰੀਏ। ਸੋ ਰਹਿੰਦਾ ਸਮਾਂ ਆਪਾਂ ਫੇਰ ਸਾਰਿਆਂ ਨੇ ਇਸੇ ਤਰ੍ਹਾਂ ਸੱਜ ਕੇ ਲਾਹਾ ਲੈਣਾ ਜੀ। ਆਓ ਸਾਰੀਆਂ ਸੰਗਤਾਂ ਧਾਰਨਾ ਦੇ ਵਿੱਚ ਬੋਲਿਓ ਜੀ। ਕਾਛੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ, ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਕਾਂਸ਼ੀ ਦੇ ਵਿੱਚ ਬੈਠੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਜੋੜੇ ਗੰਢ ਦੇ ਦਿਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਕਾਂਚੀ ਦੇ ਵਿੱਚ ਵਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਕਾਂਚੀ ਦੇ ਵਿੱਚ ਵਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਕਾਂਸ਼ੀ ਦੇ ਵਿੱਚ ਵਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ। ਕਾਂਸ਼ੀ ਦੇ ਵਿੱਚ ਵਸਦੇ ਨੇ ਸਤਿਗੁਰ ਪਿਆਰੇ, ਸਤਿਗੁਰ ਪਿਆਰੇ।
ਪਲ ਦੇ ਵਿੱਚ ਬਦਲ ਦੇਣ ਜੋ, ਪਲ ਦੇ ਵਿੱਚ ਇੱਕ ਬਦਲ ਦੇਣ ਜੋ।
ਪਲ ਦੇ ਵਿੱਚ ਬਦਲ ਦੇਣੀ।